ਤੇ ਇਸ ਤਰੀਕੇ ਦੇ ਨਾਲ ਤੁਸੀਂ ਅੱਜ ਇਸ ਗੱਲ ਨੂੰ ਅਸੀਂ ਡਿਨਾਈ ਕਰ ਦਈਏ ਕਿ ਨਹੀਂ ਜੀ, ਇਹ ਗ੍ਰਨੇਡ ਅਟੈਕ ਨਹੀਂ ਆ, ਤੇ ਉਹ ਕੱਲ੍ਹ ਨੂੰ ਫਿਰ 10 ਦਿਨ ਨੂੰ ਫਿਰ ਚਲਾ ਦੇਣਗੇ ਕਿ ਪੁਲਿਸ ਤੇ ਇਹੀ ਕਹਿ ਦਿੰਦੀ ਆ ਕਿ ਗ੍ਰਨੇਡ ਅਟੈਕ ਨਹੀਂ ਆ। ਔਰ ਇਹ ਭੁਲੇਖਾ ਕੱਢਦੇ ਭਗਵੰਤ ਮਾਨ ਆਪਦੀਆਂ ਨਜ਼ਰਾਂ ਚੋਂ ਕਿ ਮਤਲਬ ਜਿੱਥੇ ਮਰਜ਼ੀ ਗ੍ਰਨੇਡ ਪੰਜਾਬ 'ਚ ਚੱਲਣਗੇ ਤੇ ਅਸੀਂ ਚੁੱਪ ਰਵਾਂਗੇ। ਜਿਹੜੇ ਸ਼ਹਿਰ 'ਚ ਮੁੱਖ ਮੰਤਰੀ ਸਾਹਿਬ ਤੁਸੀਂ ਆ ਰਹੇ ਹੋ, ਉੱਥੇ ਗ੍ਰਨੇਡ ਅਟੈਕ ਹੋ ਰਹੇ ਆ, still you are mum on this issue. ਕੋਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ। ਮੈਂ ਸਵੇਰ ਦਾ ਇਸ ਇਸ਼ੂ ਦੇ ਉੱਤੇ ਇਹਨੂੰ ਮੈਂ ਕਲੈਰਿਟੀ ਲਿਆ ਰਿਹਾ ਸੀਗਾ, ਜਦੋਂ ਇਹ ਸਾਰਾ ਉਹਨਾਂ ਦੀ ਬਾਡੀ ਦੇਖੀ ਆ, ਆਹ ਪੀਸ ਜਿਹੜੇ ਮਿਲੇ ਆ, ਔਰ ਫਿਰ ਮੈਂ ਆ ਕੇ ਤੇ ਇਹ Live ਹੋਇਆ ਤੇ ਪ੍ਰੈਸ ਦੇ ਸਾਹਮਣੇ ਆਇਆ। ਕੱਲ੍ਹ ਸਵੇਰ ਤੱਕ ਇੱਟ ਨਾਲ ਇੱਟ ਸਰਕਾਰ ਦੀ ਖੜਕਾ ਦਿਆਂਗਾ, ਭਾਵੇਂ ਭਗਵੰਤ ਮਾਨ ਸਾਹਿਬ ਹੋਣ, ਭਾਵੇਂ ਜਿਹੜਾ ਮਰਜ਼ੀ ਗੱਲ ਕਰੀ ਹੋਵੇ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੁੱਖ ਮੰਤਰੀ ਸਾਹਿਬ, ਤੁਰੰਤ ਇਹ FIR launch SSP ਸਾਹਿਬ ਕਰੋ, ਕਰਕੇ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਆ ਕੱਲ੍ਹ ਵੀ ਮੇਰੇ ਖਿਆਲ ਸਿਰਸੇ ਜਿਹੜਾ ਇਹ ਇਸੇ ਹੀ ਆਈਡੀ ਤੋਂ ਪੋਸਟ ਪਈ ਆ। ਇਹ ਬਜਰੀ ਦੇ ਮਾਰਕ ਨੇ। ਇਹ ਜਦੋਂ ਗ੍ਰਨੇਡ ਚੱਲਦਾ, ਉਹਦੇ ਚ ਹੀਟ ਪ੍ਰੋਡਿਊਸ ਹੁੰਦੀ ਆ, ਉਹਨਾਂ ਦੀ ਬਾਡੀ ਦੇ ਵਿੱਚ ਇਹ ਦੇਖੋ ਛੇਕ ਹੋਏ, ਸੜ ਕੇ ਜਲੀ ਹੋਈ ਆ ਬਾਡੀ। ਆਹ ਦੇਖੋ।
ਇਹਨਾਂ ਦੇ ਛੇਕ ਵੀ ਜਲੇ ਹੋਏ।
ਇਹ ਆਹ ਦੇਖੋ, ਆਹ ਉਹਨਾਂ ਦੀ ਬੈਕ ਆ, ਕੁਛ ਜਿਹੜੇ ਮੈਂ ਲੈ ਸਕਿਆ ਫੋਟੋ। ਇਹ ਆਹ ਦੇਖੋ ਉਹਨਾਂ ਦੀ ਬੈਕ, ਆਹ ਦੇਖੋ, ਆਹ ਦੇਖੋ, ਮਤਲਬ ਕੀ ਹਾਲਾਤ ਨੇ। And still we are saying ਕਿ ਗ੍ਰਨੇਡ ਅਟੈਕ ਨਹੀਂ ਹੈ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਵੀ ਆ ਕਿ ਇਹ ਇਮੀਡੀਏਟਲੀ FIR launch ਕੀਤੀ ਜਾਵੇ ਔਰ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਅਸੀਂ ਕਰਾਉਣ ਲੱਗੇ ਹਾਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਅੱਜ ਇਸ ਗੱਲ ਨੂੰ ਅਸੀਂ ਡਿਨਾਈ ਕਰ ਦਈਏ ਕਿ ਨਹੀਂ ਜੀ, ਇਹ ਗ੍ਰਨੇਡ ਅਟੈਕ ਨਹੀਂ ਆ, ਤੇ ਉਹ ਕੱਲ੍ਹ ਨੂੰ ਫਿਰ 10 ਦਿਨ ਨੂੰ ਫਿਰ ਚਲਾ ਦੇਣਗੇ ਕਿ ਪੁਲਿਸ ਤੇ ਇਹੀ ਕਹਿ ਦਿੰਦੀ ਹੈ ਕਿ ਗ੍ਰਨੇਡ ਅਟੈਕ ਨਹੀਂ ਆ। So if they have verified, ਜੇ ਉਹਨਾਂ ਵੈਰੀਫਾਈ ਕਰ ਲਿਆ, ਇਮੀਡੀਏਟਲੀ ਜਿਹੜੀ ਆ ਇਹ FIR launch ਕਰਨ। ਔਰ ਨਹੀਂ ਜੇ ਫਿਰ ਵੀ ਕਿਤੇ ਕੋਈ ਇਹਨਾਂ ਨੂੰ, ਸਰਕਾਰ ਨੂੰ ਆਪਣੀ ਨਮੋਸ਼ੀ ਆਉਂਦੀ ਆ ਇਹਦੇ 'ਚ, ਤੇ FIR ਤੇ ਮੈਂ ਹੀ ਕਰਾ ਕੇ ਰਵਾਂਗੇ। ਔਰ ਇਹ ਭੁਲੇਖਾ ਕੱਢਦੇ ਭਗਵੰਤ ਮਾਨ ਆਪਦੀਆਂ ਨਜ਼ਰਾਂ ਚੋਂ ਕਿ ਮਤਲਬ ਜਿੱਥੇ ਮਰਜ਼ੀ ਗ੍ਰਨੇਡ ਪੰਜਾਬ 'ਚ ਚੱਲਣਗੇ ਤੇ ਅਸੀਂ ਚੁੱਪ ਰਵਾਂਗੇ। ਜਿਹੜੇ ਸ਼ਹਿਰ 'ਚ ਮੁੱਖ ਮੰਤਰੀ ਸਾਹਿਬ ਤੁਸੀਂ ਆ ਰਹੇ ਹੋ, ਉੱਥੇ ਗ੍ਰਨੇਡ ਅਟੈਕ ਹੋ ਰਹੇ ਆ, still you are mum on this issue. ਕੋਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ, ਬਿਲਕੁਲ ਸ਼ਰਮ ਲਾਹੀ ਹੋਈ ਆ। ਔਰ I am very sorry to say, ਮੈਂ ਇਹ ਜਿਹੜੇ ਕੁਛ ਜਿਹੜੀ ਜ਼ਿੰਮੇਵਾਰੀ ਲਈ ਆ, ਇਹ ਮੈਂ ਇੱਕ ਪੰਜਾਬ ਦਾ ਮੀਡੀਆ ਦਾ ਗਰੁੱਪ ਬਣਿਆ ਹੋਇਆ, ਜਿਹਦੇ 'ਚ ਆਲਮੋਸਟ ਸਾਰੇ ਨੈਸ਼ਨਲ ਚੈਨਲ ਵੀ ਨੇ।
ਔਰ without quoting any name of the channel, ਮੈਂ ਬਹੁਤ ਜਾਣਿਆਂ ਨੂੰ ਇਹ ਭੇਜੀਆਂ। ਬੜੀ ਸ਼ਰਮਨਾਕ ਗੱਲ ਹੈ ਕਿ ਉਹਨਾਂ ਨੇ ਵੀ ਇਸ ਚੀਜ਼ ਨੂੰ ਕਵਰ ਨਹੀਂ ਕੀਤਾ ਔਰ ਉਹਨਾਂ ਨੇ ਬਿਲਕੁਲ ਚਲਾਇਆ ਹੀ ਨਹੀਂ। ਇੰਨੀ ਮਤਲਬ ਸਰਕਾਰ ਪਾਵਰਫੁਲ ਹੋ ਗਈ ਕਿ ਮੀਡੀਆ ਨੂੰ ਇੰਨਾ ਕੁ ਨੱਪਤਾ ਹੋਇਆ ਕਿ ਕੋਈ ਬੋਲ ਕੇ ਰਾਜੀ ਨਹੀਂ ਹੈ। ਕਿਸੇ ਦੇ ਘਰ ਤੇ ਜਦੋਂ ਗ੍ਰਨੇਡ ਚੱਲੇਗਾ, ਚੱਲ ਹੀ ਰਹੇ, ਚੱਲੇਗਾ ਕਿ ਜਦੋਂ ਆਪਣੇ ਘਰ ਤੇ ਚੱਲੇਗਾ ਫਿਰ ਅਸੀਂ ਬੋਲਣਾ, ਤੇ ਕਿਸੇ ਦੇ ਘਰ ਚੱਲੇਗਾ। ਪੰਜਾਬ ਦੇ ਸਾਰੇ ਆਪਣੇ ਪਰਿਵਾਰ ਆ, ਰਾਜਨੀਤੀ ਅੱਡ ਜਗ੍ਹਾ ਆ, ਪਰ ਜੇ ਅੱਜ ਮਾਹੌਲ ਪੰਜਾਬ ਦਾ ਖਰਾਬ ਹੋ ਰਿਹਾ ਤੇ ਅਸੀਂ ਚੁੱਪ ਬੈਠੇ ਆ। ਮੈਂ ਸਵੇਰ ਦਾ ਇਸ ਇਸ਼ੂ ਦੇ ਉੱਤੇ ਇਹਨੂੰ ਮੈਂ ਕਲੈਰਿਟੀ ਲਿਆ ਰਿਹਾ ਸੀਗਾ। ਜਦੋਂ ਇਹ ਸਾਰਾ ਉਹਨਾਂ ਦੀ ਬਾਡੀ ਦੇਖੀ ਆ, ਆਹ ਪੀਸ ਜਿਹੜੇ ਮਿਲੇ ਆ, ਔਰ ਫਿਰ ਮੈਂ ਆ ਕੇ ਤੇ ਇਹ Live ਹੋਇਆ ਤੇ ਪ੍ਰੈਸ ਦੇ ਸਾਹਮਣੇ ਆਇਆ। ਔਰ ਮੈਂ ਇਹ ਚਾਹਾਂਗਾ ਕਿ ਐਸਐਸਪੀ ਸਾਹਿਬ ਨੂੰ ਤੁਸੀਂ ਇਸ ਤੋਂ ਬਾਅਦ ਉਹਨਾਂ ਦਾ ਵੀ ਵਰਸ਼ਨ ਲਓ। ਅਗਰ ਥੋੜੀ ਬਹੁਤੀ ਵੀ ਢਿੱਲ ਰਹੀ, ਕੱਲ ਸਵੇਰ ਤੱਕ ਇੱਟ ਨਾਲ ਇੱਟ ਸਰਕਾਰ ਦੀ ਖੜਕਾ ਦਿਆਂਗਾ, ਭਾਵੇਂ ਭਗਵੰਤ ਮਾਨ ਸਾਹਿਬ ਹੋਣ, ਭਾਵੇਂ ਜਿਹੜਾ ਮਰਜ਼ੀ ਗੱਲ ਅਗਾੜੀ ਹੋਵੇ। ਇਹ ਪਰਚਾ ਵੀ ਹੋਊਗਾ ਔਰ ਇਹਦੇ ਪੋਤਰੇ ਫੋਲ ਦਿਆਂਗਾ ਸਰਕਾਰ ਦੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਬੰਬ ਚੱਲਦੇ ਰਹਿਣ ਤੇ ਤੁਸੀਂ ਆਪ ਦਾ ਮਿੱਟੀ ਕੱਪੜਿਆਂ ਤੋਂ ਝਾੜ ਦਿਓ। ਠੀਕ ਹੈ, ਚੱਲਿਆ, ਉਹਨੂੰ ਤੁਸੀਂ ਐਕਸੈਪਟ ਕਰੋ ਔਰ ਜਿਹੜੇ ਕਲਪਰੇਟ ਨੇ ਉਹਨਾਂ ਨੂੰ ਫੜੋ। ਤੇ ਥੋੜਾ ਜਿਹਾ ਮੈਂ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਮੰਤਰੀਆਂ ਨੂੰ ਖਾਸ ਤੌਰ ਤੇ ਕਹਿਣਾ ਕਿ ਥੋੜਾ ਜਿਹਾ ਆਰਾਮਦਾਇਕ ਦੇ ਵਿੱਚੋਂ ਬਾਹਰ ਨਿਕਲੋ ਤੇ ਪੰਜਾਬ ਦੀ ਥੋੜੀ ਜਿਹੀ ਚਿੰਤਾ ਕਰੋ। ਜੋ ਪਿੱਛੇ ਹੋਇਆ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਜੋ ਇਲੈਕਸ਼ਨਾਂ ਹੁੰਦੀਆਂ, ਤੁਸੀਂ ਕਿੰਨਾ ਲੋਕਾਂ ਨੂੰ ਯੂਜ਼ ਕਰਕੇ ਇਲੈਕਸ਼ਨਾਂ ਲੜਦੇ ਹੋ, ਕਰੋ, ਉਹ ਹਰ ਇੱਕ ਬੰਦੇ ਦੀ ਆਪਣੀ ਫਿਤਰਤ ਆ, ਮੈਂ ਉਸ ਗੱਲ ਤੇ ਨਹੀਂ ਜਾਣਾ ਚਾਹੁੰਦਾ। ਪਰ ਜਿੱਥੇ ਆ ਕੇ ਸਾਡੇ ਇੱਥੇ ਵਸਨੀਕ ਅਨਸੇਫ ਆਪਣੇ ਆਪ ਨੂੰ ਮਹਿਸੂਸ ਕਰਨ, ਜਿੱਥੇ ਆ ਕੇ ਸਾਡੇ ਲੋਕ ਹੀ ਅਨਸੇਫ ਹੋ ਗਏ ਤੇ ਸਰਕਾਰਾਂ ਨੂੰ ਚੱਟਣਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੁੱਖ ਮੰਤਰੀ ਸਾਹਿਬ, ਤੁਰੰਤ ਇਹ FIR launch SSP ਸਾਹਿਬ ਕਰੋ, ਕਰਕੇ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਆ ਕੱਲ ਵੀ ਮੇਰੇ ਖਿਆਲ ਸਿਰਸੇ ਜਿਹੜਾ ਇਹ ਇਸੇ ਹੀ ਆਈਡੀ ਤੋਂ ਪੋਸਟ ਪਈ ਆ, ਕੱਲ ਸਿਰਸੇ ਵੀ ਇਹ ਜਿਹੜਾ ਚਾੜਿਆ ਅਟੈਕ ਹੋਇਆ ਔਰ ਅੱਜ ਹੁਣੇ ਥੋੜੀ ਦੇਰ ਪਹਿਲਾਂ, 20 ਮਿੰਟ ਪਹਿਲਾਂ ਫੇਰ ਉਹ ਪੋਸਟ ਚਾੜੀ ਆ ਉਹਨਾਂ ਨੇ। ਸੋ ਇਹ ਮਤਲਬ ਕੰਟੀਨਿਊਸਲੀ ਉਹ ਪੋਸਟਾਂ ਚਾੜ ਰਹੇ ਆ ਤੇ ਅਸੀਂ ਕਹਿ ਰਹੇ ਹਾਂ ਜੀ ਇਹ ਗ੍ਰਨੇਡ ਅਟੈਕ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਪੁਲਿਸ ਨੇ ਵੈਰੀਫਾਈ ਕਰ ਲਿਆ ਹੋਵੇਗਾ, ਕਿਉਂਕਿ ਇੰਨੇ ਸਬੂਤ ਵੀ ਸਾਹਮਣੇ ਆ ਗਏ ਆ ਤੇ ਤੁਰੰਤ ਇਹਦੇ ਤੇ FIR ਦੀ ਡਿਮਾਂਡ ਮੰਗ ਕਰਦੇ ਆ। ਔਰ ਨਾਲ ਹੀ ਜਿੰਨੇ ਵੀ ਸਾਡੇ ਪੰਜਾਬ ਦੇ ਵਸਨੀਕ ਖਾਸ ਕਰਕੇ, ਉਹਨਾਂ ਦੀ ਸੇਫਟੀ ਦੀ ਅਸੀਂ ਮੰਗ ਕਰਦੇ ਆ ਕਿ ਆਪਣੀ ਨੀਂਦ ਚੋਂ ਜਾਗ ਕੇ ਤੇ ਆਪਣੇ ਲੋਕਾਂ ਦੀ ਬਾਂਹ ਫੜੋ। ਰਾਜਨੀਤੀ ਇਦਾਂ ਨਾ ਕਰੋ ਕਿ ਸੁੱਤੇ ਪਏ ਤੁਸੀਂ ਟਾਈਮ ਨਾਲ 5 ਵਜੇ ਤੁਸੀਂ ਆਪਦੇ ਦਰਵਾਜ਼ੇ ਮੁੱਖ ਮੰਤਰੀ ਸਾਹਿਬ ਬੰਦ ਕਰਕੇ ਅੰਦਰ ਵੜ ਜਾਓ ਤੇ ਪੰਜਾਬ ਕੋਈ ਲੁੱਟ ਕੇ ਲੈ ਜੇ। ਇਦਾਂ ਦਾ ਚੀਫ ਮਿਨਿਸਟਰ ਨਹੀਂ ਸੀ ਚੁਣਿਆ ਪੰਜਾਬੀਆਂ ਨੇ। ਸੋ ਮੇਰੀ ਬੇਨਤੀ ਆ ਕਿ ਜੇ ਸੇਫਟੀ ਆ, ਜੇ ਲੋਕ ਅਨਸੇਫ ਨਹੀਂ ਆ ਤੇ ਪੰਜਾਬ ਹੱਸਦਾ ਵਸਦਾ ਰਹੂਗਾ। ਕਦੀ ਸਰਕਾਰ ਕਿਸੇ ਦੀ ਆਊਗੀ, ਕਦੀ ਕੋਈ ਮੁੱਖ ਮੰਤਰੀ ਬਣੂ। ਤੇ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਮੌਜੂਦਾ ਹਾਲਾਤ ਨੇ ਲਾਅ ਐਂਡ ਆਰਡਰ ਦੇ, ਫਿਰ ਸਰਕਾਰਾਂ ਤੇ ਛੱਡੋ, ਕੋਈ ਬੰਦਾ ਬਾਹਰ ਵੀ ਨਿਕਲਣ ਜੋਗਾ ਜਿਹੜਾ ਨਹੀਂ ਰਹਿਣਾ ਸੜਕਾਂ ਦੇ ਉੱਤੇ। ਆਪਣੇ ਕਾਰੋਬਾਰਾਂ ਤੇ ਅੱਜ ਵੀ 7 ਵਜੇ ਦੁਕਾਨਾਂ ਵਧਾ ਕੇ ਲੋਕੀ ਡਰਦੇ ਘਰਾਂ ਨੂੰ ਚਲੇ ਜਾਂਦੇ ਆ। ਸੋ ਮੇਰੀ ਬੇਨਤੀ ਹੈ, ਇਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਮਝੋ ਬਾਰ-ਬਾਰ ਅਸੀਂ ਇਸ ਗੱਲ ਨੂੰ ਅਗਾਹ ਤੁਹਾਨੂੰ ਕਰ ਰਹੇ ਹਾਂ, ਵਿਧਾਨ ਸਭਾ 'ਚ ਵੀ ਅਸੀਂ ਤੁਹਾਨੂੰ ਕਹਿੰਦੇ ਹਾਂ, ਪਰ ਤੁਸੀਂ ਪੱਲਾ ਝਾੜ ਦਿੰਦੇ ਹੋ, ਨਹੀਂ ਇਹੋ ਜਿਹਾ ਤੇ ਮਾਹੌਲ ਹੀ ਬਹੁਤ ਵਧੀਆ ਆ। ਮਾਹੌਲ ਮੈਂ ਤੁਹਾਨੂੰ ਆਪਦੇ Gurdaspur ਦਾ ਦੱਸ ਰਿਹਾ, ਇਹ ਬਹੁਤ ਸੋਹਣਾ ਮਾਹੌਲ ਆ। ਸੋ ਮੇਰੀ ਬੇਨਤੀ ਆ, ਮੈਂ ਇਹਨਾਂ ਚੀਜ਼ਾਂ ਤੇ ਕੋਈ ਪੋਲਿਟਿਕਸ ਨਹੀਂ ਕਰ ਰਿਹਾ। ਮੈਂ ਸਵੇਰ ਤੋਂ ਲੈ ਕੇ ਇਹਨੂੰ ਵਾਚ ਕਰ ਰਿਹਾ ਸੀਗਾ ਕਿ ਸਥਿਤੀ ਕੀ ਆ ਸਾਰਾ। ਜਦੋਂ ਮੈਨੂੰ ਪਤਾ ਲੱਗਿਆ, ਸਾਰੇ ਸਬੂਤ ਮਿਲੇ ਨੇ, ਫਿਰ ਇਸ ਚੀਜ਼ ਨੂੰ ਮੈਂ ਉਜਾਗਰ ਕੀਤਾ ਆ ਔਰ ਉਮੀਦ ਕਰਦਾ ਕਿ ਇਮੀਡੀਏਟਲੀ ਜਿਹੜੀ FIR launch ਹੋ ਕੇ ਪੁਲਿਸ ਆਪਣਾ ਜਿਹੜਾ ਵਰਸ਼ਨ ਉਹ ਦੇ।